ਸਵਾਗਤ ਕਰਦੇ ਹਾਂ ਜੀ ਤੁਹਾਡਾ ਇਸ ਚੈਨਲ ਤੇ। ਅੱਜ ਦੀ ਇਸ ਵੀਡੀਓ ਰਾਹੀਂ ਇੱਕ ਇਸ ਮੁੱਦੇ ਤੇ ਗੱਲ ਕਰਾਂਗੇ ਕਿ ਪ੍ਰਾਈਵੇਟ ਜਾਂ ਸਰਕਾਰੀ ਵੱਖ-ਵੱਖ ਡਿਗਰੀਆਂ, ਡਿਪਲੋਮੇ ਕਰਾਏ ਜਾਂਦੇ ਨੇ, ਤਾਂ ਬਹੁਤ ਸਾਰੇ ਲੋਕ ਵੀਡੀਓਜ਼ ਜਾਂ ਉਹਨਾਂ ਦੀ ਮੈਂਟੈਲਿਟੀ ਇਹ ਹੁੰਦੀ ਹੈ ਕਿ ਜੋ ਲੋਕ, ਜੋ ਬੱਚੇ ਇੱਥੋਂ ਪੜ੍ਹਾਈ ਕਰਕੇ ਬਾਹਰਲੇ ਵਿਦੇਸ਼ਾਂ ਵਿੱਚ ਜਾਂਦੇ ਨੇ, ਤਾਂ ਉਹ ਆਪਣੇ ਸੱਭਿਆਚਾਰ ਨੂੰ ਭੁੱਲ ਜਾਂਦੇ ਨੇ, ਉਹ ਪੰਜਾਬ ਦੀ ਜੋ ਰਹਿਣ ਸਹਿਣ ਹੈ ਉਹ ਤੋਂ ਚੇਂਜ ਹੋ ਜਾਂਦੇ ਨੇ। ਸੋ ਇਸ ਵੀਡੀਓ ਰਾਹੀਂ ਮੈਂ ਗੱਲ ਕਰਾਂਗੀ ਆਪਣੀ ਲਾਈਫ ਦੇ ਐਕਸਪੀਰੀਅੰਸ ਤੋਂ ਕਿ ਪਲੱਸ ਟੂ ਤੋਂ ਬਾਅਦ ਮੈਂ ਹੋਟਲ ਮੈਨੇਜਮੈਂਟ ਦਾ ਜੋ ਕੋਰਸ ਕੀਤਾ ਤੇ ਅੱਜ ਬਹੁਤ ਜ਼ਿਆਦਾ ਜੋ ਬੱਚੇ ਆ ਇਸ ਵੱਲ ਰੁਝਾਨ ਵੱਧ ਗਿਆ ਹੈ ਹੋਟਲ ਮੈਨੇਜਮੈਂਟ ਕੋਰਸ ਦਾ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਹੈ ਕਿ ਜੇਕਰ ਅਸੀਂ ਆਪਣੇ ਚੰਗੇ ਐਕਸਪੀਰੀਅੰਸ ਦੇ ਨਾਲ ਡਿਗਰੀ ਕੀਤੀ ਹੋਵੇਗੀ ਤੇ ਇਸ ਬਾਹਰ ਸਾਡਾ ਜੋ ਫਿਊਚਰ ਆ ਉਹ ਬਰਾਈਟ ਆ, ਕਿਉਂਕਿ ਜੇਕਰ ਹੋਟਲ ਮੈਨੇਜਮੈਂਟ ਦੀ ਡਿਗਰੀ ਕੀਤੀ ਹੋਵੇਗੀ ਤਾਂ ਬਾਹਰ ਲੋਕਾਂ ਨੂੰ ਬਹੁਤ ਈਜ਼ੀਲੀ ਜੋ ਜੌਬ ਉਹ ਮਿਲ ਜਾਂਦੀ ਹੈ। ਸੋ ਗੱਲ ਕਰਦੇ ਹਾਂ ਕਿ ਜੋ ਕਾਫੀ ਜੋ ਬੱਚੇ ਜੋ ਬਾਹਰ ਨਹੀਂ ਜਾ ਪਾਉਂਦੇ, ਤਾਂ ਇੱਥੇ ਹੋਟਲਾਂ ਦੇ ਵਿੱਚ, ਅੰਮ੍ਰਿਤਸਰ ਹੋ ਗਿਆ, ਚੰਡੀਗੜ੍ਹ ਹੋ ਗਿਆ ਜਾਂ ਹੋਰ ਸ਼ਿਮਲਾ ਵਗੈਰਾ ਜੋ ਹੋਟਲ ਉੱਥੇ ਕੰਮ ਕਰਦੇ ਆ, ਤਾਂ ਜਦੋਂ ਉੱਥੇ ਕੰਮ ਕਰਦੇ ਆ ਤਾਂ ਉਹਨਾਂ ਦਾ ਜੋ ਰਹਿਣ ਸਹਿਣ ਆ ਉਹ ਪੰਜਾਬ ਦੇ ਵਿੱਚ ਰਹਿੰਦੇ ਹੋਏ ਵੀ ਬਹੁਤ ਜ਼ਿਆਦਾ ਬਦਲ ਜਾਂਦਾ ਹੈ। ਉਹ ਪੰਜਾਬੀ ਬੋਲਣ ਦੀ ਥਾਂ ਹੋਟਲਾਂ ਦੇ ਵਿੱਚ ਜੋ ਹਿੰਦੀ ਭਾਸ਼ਾ ਉਹ ਬੋਲੀ ਜਾਂਦੀ ਹੈ, ਔਰ ਜੋ ਨੌਜਵਾਨ ਲੜਕੇ ਆ ਪੰਜਾਬੀ ਦੇਖ ਕੇ ਬਹੁਤ ਜ਼ਿਆਦਾ ਇੱਕ ਸ਼ਰਮ ਮਹਿਸੂਸ ਆਉਂਦੀ ਹੈ ਕਿ ਪੰਜਾਬ ਦੇ ਹੋ ਕੇ ਹੀ ਪੰਜਾਬੀ ਜੋ ਸਿਗਰਟਾਂ ਪੀਂਦੇ ਨੇ, ਉਹ ਨਸ਼ੇ ਤੇ ਲੱਗ ਜਾਂਦੇ ਨੇ, ਕਿਉਂਕਿ ਹੋਟਲਾਂ ਦੇ ਵਿੱਚ ਇਹ ਜੋ ਗੱਲਾਂ ਆਮ ਹੁੰਦੀਆਂ ਨੇ। ਕਈ ਤਾਂ ਇਸ ਤਰ੍ਹਾਂ ਦੀਆਂ ਲੜਕੀਆਂ ਵੀ ਜੋ ਇਹ ਗਲਤ ਆਦਤਾਂ ਦਾ ਸ਼ਿਕਾਰ ਹੋ ਜਾਂਦੀਆਂ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਖਾਸ ਕਰਕੇ ਹਰ ਪੰਜਾਬੀ ਤੱਕ ਜੋ ਆਪਣੇ ਬੱਚਿਆਂ ਨੂੰ ਇਹ ਚਾਹੁੰਦਾ ਹੈ ਕਿ ਸਾਡੇ ਜੋ ਬੱਚੇ ਆ ਉਹ ਡਿਗਰੀ ਕਰਨ ਹੋਟਲ ਮੈਨੇਜਮੈਂਟ ਦੀ, ਡਿਗਰੀਆਂ ਕੋਈ ਵੀ ਹੋਵੇ, ਪਰ ਬੱਚਿਆਂ ਨੂੰ ਸਹੀ ਆਦਤਾਂ, ਸਹੀ ਜੋ ਗਾਈਡੈਂਸ ਉਹ ਦੇਣ ਦੀ ਲੋੜ ਹੈ, ਕਿਉਂਕਿ ਇਕੱਲੀ ਗੱਲ ਹੋਟਲ ਮੈਨੇਜਮੈਂਟ ਦੀ ਨਹੀਂ ਹੈ। ਅੱਜ ਕਿਸੇ ਵੀ ਫੀਲਡ ਦੇ ਵਿੱਚ ਜਾਓ ਤਾਂ ਜੋ ਬੱਚੇ ਉਹ ਨਸ਼ਿਆਂ ਲਈ ਜਾਂ ਹੋਰ ਗਲਤ ਜੋ ਆਦਤਾਂ ਉਹਨਾਂ ਵੱਲ ਉਤੇਜਿਤ ਹੋ ਜਾਂਦੇ ਨੇ। ਸੋ ਇਹ ਕਿਸੇ ਅਧਿਆਪਕ ਨੇ ਨਹੀਂ ਸਮਝਾਉਣਾ, ਕਿਸੇ ਕਾਲਜ ਵਾਲੇ ਨੇ ਨਹੀਂ ਦੱਸਣਾ, ਉਹਨਾਂ ਨੂੰ ਬਸ ਪੈਸੇ ਨਾਲ ਮਤਲਬ ਹੈ ਕਿ ਤੁਸੀਂ ਪੈਸੇ ਦਿਓ, ਫੀਸ ਭਰੋ, ਅਗਲੇ ਤੁਹਾਨੂੰ ਵਧੀਆ ਡਿਗਰੀ ਦੇ ਦੇਣਗੇ, ਡਿਪਲੋਮੇ ਦੇ ਦੇਣਗੇ, ਨੌਕਰੀਆਂ ਵਾਸਤੇ ਤੁਹਾਨੂੰ ਰੈਫਰ ਕਰ ਦੇਣਗੇ, ਪਰ ਤੁਹਾਡਾ ਜੋ ਲਾਈਫ ਸਟਾਈਲ ਹੈ ਉਹ ਮੈਟਰ ਕਰਦਾ ਹੈ। ਕਿਉਂਕਿ ਪੈਸਾ ਕੀ ਕਰਨਾ ਜੇਕਰ ਮੁੰਡੇ ਆ ਉਹ ਨਸ਼ਿਆਂ ਤੇ ਲੱਗ ਗਏ, ਬੀੜੀਆਂ ਸਿਗਰਟਾਂ ਪੀਣ ਲੱਗ ਪਏ, ਮੂੰਹ ਚੋਂ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਏ, ਤਾਂ ਇਹੋ ਜਿਹੀ ਡਿਗਰੀ ਦਾ ਕੀ ਕਰਨਾ ਹੈ ਜੋ ਸਾਡਾ ਜੋ ਲਾਈਫ ਸਟਾਈਲ ਹੈ ਉਹੀ ਖਰਾਬ ਹੋ।